ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਫਤਿਹ ਤੋਂ ਉਪਰੰਤ ਆਪਾਂ 12ਵੀਂ ਪੌੜੀ ਦੀ ਵਿਆਖਿਆ ਸ਼ੁਰੂ ਕਰਦੇ ਹਾਂ ਗੁਰਮੁਖ ਪਿਆਰਿਓ। ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਿਛੈ ਪਛਤਾਏ। ਮੰਨੇ ਕੀ ਗਤ, ਕੀ ਮੰਨਣ ਦੇ ਨਾਲ ਗੁਰੂ ਦਾ ਉਪਦੇਸ਼, ਗੁਰੂ ਦਾ ਗਿਆਨ ਮੰਨ ਕੇ ਆਪਣੇ ਹਿਰਦੇ ਦੇ ਵਿੱਚ ਵਸਾਉਣ ਵਾਲਿਆਂ ਦੀ ਗਤ ਅਵਸਥਾ ਬਿਆਨ ਨਹੀਂ ਕੀਤੀ ਜਾ ਸਕਦੀ, ਇੰਨੀ ਉੱਚੀ ਹੋ ਜਾਂਦੀ ਹੈ, ਭਾਵ ਬਿਆਨ ਤੋਂ ਰਹਿਤ ਹੋ ਜਾਂਦੀ ਹੈ। ਹਰ ਹਰ ਜਨ ਦੁਇ ਏਕ ਹੈ, ਬਿਬ ਵਿਚਾਰ ਕਿਛ ਨਾਹੇ। ਉਹ ਅਕਾਲ ਪੁਰਖ ਦਾ ਰੂਪ ਹੋ ਜਾਂਦੇ ਹਨ ਭਾਈ, ਜਿਹੜੇ ਗੁਰੂ ਦਾ ਉਪਦੇਸ਼ ਮੰਨਦੇ ਹਨ। ਜੇ ਕੋ ਕਹੈ ਪਿਛੈ ਪਛਤਾਏ, ਜੇ ਕੋਈ ਬਿਆਨ ਕਰਨ ਦੀ ਕੋਸ਼ਿਸ਼ ਕਰਦਾ ਹੈ ਤਾਂ ਇਹ ਸਮਝੋ ਵੀ ਆਖਰ ਨੂੰ ਉਹ ਉਸ ਨੂੰ ਪਛਤਾਉਣਾ ਹੀ ਪਵੇਗਾ, ਕਿਉਂਕਿ ਪੂਰਨ ਤੌਰ 'ਤੇ ਉਸ ਨੂੰ ਸਮਝ ਨਹੀਂ ਸਕੇਗਾ, ਕਿਉਂਕਿ ਜਿਹੜੀ ਉਹਨਾਂ ਦੀ ਅਵਸਥਾ ਹੈ, ਉਹਨਾਂ ਦੇ ਵਿੱਚ ਗੁਣ ਇੰਨੇ ਆ ਜਾਂਦੇ ਨੇ ਕਿ ਅਖੀਰ ਨੂੰ ਉਸ ਨੂੰ ਇਹ ਪਛਤਾਵਾ ਹੋਵੇਗਾ ਕਿ ਮੈਂ ਇਸ ਦੀ ਅਵਸਥਾ ਨੂੰ ਬਿਆਨ ਨਹੀਂ ਕਰ ਸਕਿਆ, ਭਾਵ ਫੇਲ ਹੋ ਚੁੱਕਿਆ, ਪਛਤਾਵਾ ਹੀ ਪੱਲੇ ਰਹਿ ਜਾਵੇਗਾ। ਜੇ ਕੋ ਕਹੈ ਪਿਛੈ ਪਛਤਾਏ, ਕਾਗਦ ਕਲਮ ਨਾ ਲਿਖਣ ਹਾਰ, ਮੰਨੇ ਕਾ ਬੈ ਕਰਨ ਵਿਚਾਰ। ਉਹਨਾਂ ਗੁਰਮੁਖ ਪਿਆਰਿਆਂ ਦੀ ਅਵਸਥਾ ਜਿਹੜੇ ਗੁਰੂ ਦੇ ਉਪਦੇਸ਼ ਨੂੰ ਸੁਣ ਕੇ ਮੰਨ ਲੈਂਦੇ ਨੇ, ਆਪਣੇ ਹਿਰਦੇ ਦੇ ਵਿੱਚ ਵਸਾ ਲੈਂਦੇ ਨੇ, ਆਪਣੇ ਜੀਵਨ ਨੂੰ ਉਹਨਾਂ ਗੁਣਾਂ ਦੇ ਅਨੁਸਾਰ ਹੀ ਹੋ ਕੇ ਜਿਉਂਦੇ ਹਨ, ਉਹਨਾਂ ਦੀ ਅਵਸਥਾ ਜਿਹੜੀ ਕਾਗਜ਼ ਦੇ ਨਾਲ, ਕਾਗਜ਼ ਦੇ ਉੱਤੇ ਕਲਮ ਦੇ ਨਾਲ ਕੋਈ ਲੇਖਣਹਾਰਾ, ਕੋਈ ਵੀ ਵਿਅਕਤੀ ਬਿਆਨ ਨਹੀਂ ਕਰ ਸਕਦਾ, ਲਿਖ ਨਹੀਂ ਸਕਦਾ। ਕਾਗਜ਼ ਕਲਮ ਨਾਲ ਲੇਖਣਹਾਰ ਤੇ ਲਿਖਿਆ ਤੇ ਜਾ ਹੀ ਨਹੀਂ ਸਕਦਾ। ਮੰਨੇ ਕਾ ਵਹਿ ਕਰਨ ਵਿਚਾਰ, ਐਸੇ ਗੁਰਮੁਖ ਪਿਆਰੇ ਦੀਆਂ ਜਿਹੜੀਆਂ ਗੱਲਾਂ ਨੇ ਉਹ ਸਤਸੰਗਤ ਦੇ ਵਿੱਚ ਜੁੜ ਕੇ ਕੀਤੀਆਂ ਜਾਂਦੀਆਂ ਨੇ। ਜਿੰਨੇ ਵੀ ਅੱਜ ਗੁਰਮੁਖ ਪਿਆਰੇ ਮਹਾਂਪੁਰਸ਼ ਜਿਨ੍ਹਾਂ ਨੇ ਬਾਣੀ ਲਿਖੀ ਹੈ ਜਾਂ ਜਿਨ੍ਹਾਂ ਨੇ ਧਰਮ ਦੇ ਹੇਤ ਆਪਣੀਆਂ ਕੁਰਬਾਨੀਆਂ ਦਿੱਤੀਆਂ ਨੇ, ਉਹਨਾਂ ਦੀਆਂ ਸਤਸੰਗਤ ਦੇ ਵਿੱਚ ਜੁੜ ਕੇ ਬਹਿ ਕੇ ਵਿਚਾਰਾਂ ਤੇ ਗੱਲਾਂ ਤਾਂ ਕੀਤੀਆਂ ਜਾ ਸਕਦੀਆਂ ਨੇ, ਪਰ ਅੰਤ ਨਹੀਂ ਪਾਇਆ ਜਾ ਸਕਦਾ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਐਸਾ ਨਾਮ, ਨਾਮ ਦਾ ਭਾਵ ਹੁਕਮ ਹੁੰਦਾ, ਨਾਮ ਦਾ ਭਾਵ ਗਿਆਨ ਹੈ। ਐਸਾ ਨਾਮ ਜਿਹੜਾ ਹੁਕਮ ਹੈ, ਗਿਆਨ ਹੈ ਗੁਰੂ ਦੇ ਉਪਦੇਸ਼ ਦਾ, ਉਹ ਨਿਰੰਜਨ ਹੋਏ। ਜਿਹੜੇ ਉਸ ਨੂੰ ਆਪਣੇ ਹਿਰਦੇ ਦੇ ਵਿੱਚ ਵਸਾ ਲੈਂਦੇ ਹਨ, ਉਹ ਭਾਈ ਅੰਜਨ ਤੋਂ ਰਹਿਤ, ਭਾਵ ਦੋਸ਼ਾਂ ਤੋਂ, ਕਾਲਖ ਤੋਂ ਰਹਿਤ। ਅੰਜਨ ਦਾ ਭਾਵ ਹੁੰਦਾ ਸੁਰਮਾ, ਨਿਰ ਦਾ ਭਾਵ ਹੁੰਦਾ ਰਹਿਤ, ਸੁਰਮੇ ਤੋਂ ਭਾਵ ਹੈ ਕਾਲਖ। ਸੋ ਉਹ ਦੋਸ਼ਾਂ ਦੇ ਰਹਿਤ ਹੋ ਜਾਂਦੇ ਹਨ। ਉਹਨਾਂ ਦੇ ਅੰਦਰ ਈਰਖਾ, ਸਾੜਾ, ਦੁਐਸ਼ ਨਹੀਂ ਹੁੰਦੀ, ਮਾਇਆ ਦੇ ਪ੍ਰਭਾਵ ਤੋਂ ਬਚੇ ਰਹਿੰਦੇ ਹਨ। ਐਸਾ ਗੁਰੂ ਦਾ ਜਿਹੜਾ ਗਿਆਨ ਹੈ ਤੇ ਉਹ ਮਨੁੱਖ ਨੂੰ ਮਾਇਆ ਦੇ ਪ੍ਰਭਾਵ ਤੋਂ ਬਚਾ ਲੈਂਦਾ ਹੈ, ਦਾਗਾਂ ਤੋਂ, ਦੋਸ਼ਾਂ ਤੋਂ, ਕਾਲਖ ਤੋਂ ਰਹਿਤ ਉਹਨਾਂ ਦਾ ਜੀਵਨ ਹੋ ਜਾਂਦਾ ਹੈ। ਸੋ ਨਾਲ ਇੱਕ ਕੰਡੀਸ਼ਨ ਰੱਖ ਦਿੱਤੀ ਹੈ, ਜੇ ਕੋ ਮਨ ਜਾਣੈ ਮਨ ਕੋਏ। ਪਰ ਇਹ ਸ਼ਰਤ ਹੈ, ਜੇ ਕੋਈ ਵੀ ਵੀਰ, ਕੋਈ ਵੀ ਭੈਣ ਭਰਾ ਜਿਹੜਾ ਉਸ ਗੁਰੂ ਦੇ ਉਪਦੇਸ਼ ਨੂੰ ਆਪਣੇ ਮਨ ਦੇ ਵਿੱਚ ਮੰਨ ਜਾਣੈ, ਮੰਨ ਜਾਵੇ, ਪਤੀਜ ਜਾਵੇ, ਵਸਾ ਲਵੇ, ਆਪਣੇ ਹਿਰਦੇ ਦੇ ਵਿੱਚ ਵਸਾ ਕੇ ਆਪਣੇ ਜੀਵਨ ਨੂੰ ਉਸ ਗੁਰੂ ਦੇ ਉਪਦੇਸ਼ ਦੇ ਅਨੁਸਾਰ ਹੀ ਬਣਾ ਲਵੇ, ਤਾਂ ਭਾਈ ਉਹਦੇ ਜਿਹੜੇ ਬਿਆਨ ਨੇ, ਉਹਦੀ ਅਵਸਥਾ ਉਹ ਬਿਆਨ ਨਹੀਂ ਕੀਤੀ ਜਾਂਦੀ। ਜੇ ਕੋਈ ਕਹਿਣ ਦੀ ਕੋਸ਼ਿਸ਼ ਕਰੇਗਾ ਤਾਂ ਉਹਨੂੰ ਵੀ ਪਛਤਾਉਣਾ ਹੀ ਪਵੇਗਾ ਅਖੀਰ ਨੂੰ। ਸੋ ਇਹੋ ਜਿਹੇ ਗੁਰਮੁਖ ਪਿਆਰਿਆਂ ਦੀਆਂ ਬਹਿ ਬਹਿ ਕੇ ਲੋਕੀ ਗੱਲਾਂ ਕਰਦੇ ਨੇ, ਸਤਸੰਗਤ ਦੇ ਵਿੱਚ ਜੁੜ ਜੁੜ ਕੇ ਗੱਲਾਂ ਕਰਦੇ ਨੇ। ਸੋ ਕਾਗਜ਼ਾਂ ਦੇ ਉੱਤੇ ਕਲਮਾਂ ਦੇ ਨਾਲ ਲਿਖਣ ਵਾਲਾ ਵੀ ਕੋਈ ਇਸ ਨੂੰ ਲਿਖ ਨਹੀਂ ਸਕਦਾ। ਇਸ ਕਰਕੇ ਏਡੀ ਉੱਚੀ ਅਵਸਥਾ ਦੇ ਮਾਲਕ ਬਣ ਜਾਈਦਾ। ਸਾਨੂੰ ਵੀ ਗੁਰੂ ਦਾ ਉਪਦੇਸ਼ ਸੁਣ ਕੇ, ਮੰਨ ਕੇ ਆਪਣੇ ਹਿਰਦੇ ਵਿੱਚ ਵਸਾਉਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।